ਵੱਡੀ ਖਬਰ ਲੈ ਕੇ ਹਾਜ਼ਰ ਹੋਇਆ। ਦੱਸ ਦਈਏ ਕਿ ਆਮ ਆਦਮੀ ਪਾਰਟੀ ਜਿੱਤ ਦੇ ਲਗਾਤਾਰ ਦਾਅਵੇ ਠੋਕਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਹਰਮੀਤ ਸਿੰਘ ਸੰਧੂ, ਜਿਹੜੇ ਕਿ ਇਸ ਵਾਰ ਤਰਨਤਾਰਨ ਦੀਆਂ ਜਿਮਨੀ ਚੋਣਾਂ ਲੜਨ ਜਾ ਰਹੇ ਨੇ, ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਲਗਾਤਾਰ ਪਾਰਟੀ ਹੱਕ ਦੇ ਵਿੱਚ ਪ੍ਰਚਾਰ ਕਰ ਰਹੀ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਅਮਨ ਅਰੋੜਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਕਿ ਇਸ ਵਾਰ ਵੋਟ ਪਾਓ ਤੇ ਕਾਮਯਾਬ ਆਮ ਆਦਮੀ ਪਾਰਟੀ ਨੂੰ ਬਣਾਓ, ਤੇ ਦੂਜੇ ਪਾਸੇ ਉੱਥੇ ਹੀ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ ਅਮਨ ਅਰੋੜਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਇਲੈਕਸ਼ਨ ਪਿਛਲੀਆਂ ਬਾਈ ਇਲੈਕਸ਼ਨ ਦੀ ਤਰ੍ਹਾਂ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤਣ ਜਾ ਰਹੀ ਹੈ। ਲੋਕਾਂ ਦਾ ਸਾਥ, ਲੋਕਾਂ ਦਾ ਪਿਆਰ ਔਰ ਪਿਛਲੇ 3.5 ਸਾਲ ਦੇ ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ ਨੇ, ਉਹਨਾਂ ਨੂੰ ਲੈ ਕੇ ਅਸੀਂ ਹਲਕੇ ਦੇ ਵਿੱਚ ਜਾਵਾਂਗੇ, ਲੋਕਾਂ ਦਾ ਬਾਰ ਹੈ ਜਿਹੜਾ ਉਹ ਖੜਕਾਵਾਂਗੇ। ਸਰਦਾਰ ਹਰਮੀਤ ਸਿੰਘ ਸੰਧੂ ਜੀਆਂ ਦਾ ਆਪਣੀ ਬਹੁਤ ਵੱਡੀ ਸਿੱਖੀ ਸੇਵਕੀ ਹੈ ਇਸ ਹਲਕੇ ਦੇ ਲੋਕਾਂ ਨੂੰ। ਸਾਡੇ ਇਸ ਹਲਕੇ ਦੀ ਇਲੈਕਸ਼ਨ ਦੇ ਇੰਚਾਰਜ ਮੇਰੇ ਸਤਿਕਾਰਯੋਗ ਸਾਥੀ ਸਰਲਾਲਜੀਤ ਸਿੰਘ ਭੁੱਲਰ ਸਾਹਿਬ ਇਹ ਇੰਚਾਰਜ ਨੇ ਔਰ ਮੈਂ ਮੰਨ ਕੇ ਚੱਲਦਾ ਕਿ ਜਿਸ ਤਰੀਕੇ ਦਾ ਅੱਜ ਇੱਕ ਤਰਫਾ ਮਾਹੌਲ, ਲੋਕ ਆਪ ਘਰਾਂ ਤੋਂ, ਗਲੀਆਂ ਤੋਂ, ਮੁਹੱਲਿਆਂ ਤੋਂ, ਪਿੰਡਾਂ ਤੋਂ ਉੱਠ ਕੇ ਪਹੁੰਚੇ ਨੇ ਸਾਡਾ ਸਾਥ ਦੇਣ ਦੇ ਲਈ, ਇਹ ਇਲੈਕਸ਼ਨ ਇੱਕ ਨਵਾਂ ਰਿਕਾਰਡ ਕਾਇਮ ਕਰਨ ਜਾ ਰਹੀ ਹੈ। ਮੈਂ ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਇਹ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ, ਇਹ ਇਲੈਕਸ਼ਨ ਪਿਛਲੀਆਂ ਬਾਈ ਇਲੈਕਸ਼ਨ ਦੀ ਤਰ੍ਹਾਂ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤਣ ਜਾ ਰਹੀ ਹੈ। ਲੋਕਾਂ ਦਾ ਸਾਥ, ਲੋਕਾਂ ਦਾ ਪਿਆਰ ਔਰ ਪਿਛਲੇ 3.5 ਸਾਲ ਦੇ ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ ਨੇ, ਉਹਨਾਂ ਨੂੰ ਲੈ ਕੇ ਅਸੀਂ ਹਲਕੇ ਦੇ ਵਿੱਚ ਜਾਵਾਂਗੇ, ਲੋਕਾਂ ਦਾ ਬਾਰ ਹੈ ਜਿਹੜਾ ਉਹ ਖੜਕਾਵਾਂਗੇ। ਸਰਦਾਰ ਹਰਮੀਤ ਸਿੰਘ ਸੰਧੂ ਜੀਆਂ ਦਾ ਆਪਣੀ ਬਹੁਤ ਵੱਡੀ ਸਿੱਖੀ ਸੇਵਕੀ ਹੈ ਇਸ ਹਲਕੇ ਦੇ ਲੋਕਾਂ ਨੂੰ। ਸਾਡੇ ਇਸ ਹਲਕੇ ਦੀ ਇਲੈਕਸ਼ਨ ਦੇ ਇੰਚਾਰਜ ਮੇਰੇ ਸਤਿਕਾਰਯੋਗ ਸਾਥੀ ਸਰਲਾਲਜੀਤ ਸਿੰਘ ਭੁੱਲਰ ਸਾਹਿਬ ਇਹ ਇੰਚਾਰਜ ਨੇ ਔਰ ਮੈਂ ਮੰਨ ਕੇ ਚੱਲਦਾ ਕਿ ਜਿਸ ਤਰੀਕੇ ਦਾ ਅੱਜ ਇੱਕ ਤਰਫਾ ਮਾਹੌਲ, ਲੋਕ ਆਪ ਘਰਾਂ ਤੋਂ, ਗਲੀਆਂ ਤੋਂ, ਮੁਹੱਲਿਆਂ ਤੋਂ, ਪਿੰਡਾਂ ਤੋਂ ਉੱਠ ਕੇ ਪਹੁੰਚੇ ਨੇ ਸਾਡਾ ਸਾਥ ਦੇਣ ਦੇ ਲਈ, ਇਹ ਇਲੈਕਸ਼ਨ ਇੱਕ ਨਵਾਂ ਰਿਕਾਰਡ ਕਾਇਮ ਕਰਨ ਜਾ ਰਹੀ ਹੈ। ਮੈਂ ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਇਹ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ, ਇਹ ਇਲੈਕਸ਼ਨ ਪਿਛਲੀਆਂ ਬਾਈ ਇਲੈਕਸ਼ਨ ਦੀ ਤਰ੍ਹਾਂ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤਣ ਜਾ ਰਹੀ ਹੈ। ਲੋਕਾਂ ਦਾ ਸਾਥ, ਲੋਕਾਂ ਦਾ ਪਿਆਰ ਔਰ ਪਿਛਲੇ 3.5 ਸਾਲ ਦੇ ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ ਨੇ, ਉਹਨਾਂ ਨੂੰ ਲੈ ਕੇ ਅਸੀਂ ਹਲਕੇ ਦੇ ਵਿੱਚ ਜਾਵਾਂਗੇ, ਲੋਕਾਂ ਦਾ ਬਾਰ ਹੈ ਜਿਹੜਾ ਉਹ ਖੜਕਾਵਾਂਗੇ। ਸਰਦਾਰ ਹਰਮੀਤ ਸਿੰਘ ਸੰਧੂ ਜੀਆਂ ਦਾ ਆਪਣੀ ਬਹੁਤ ਵੱਡੀ ਸਿੱਖੀ ਸੇਵਕੀ ਹੈ ਇਸ ਹਲਕੇ ਦੇ ਲੋਕਾਂ ਨੂੰ। ਸਾਡੇ ਇਸ ਹਲਕੇ ਦੀ ਇਲੈਕਸ਼ਨ ਦੇ ਇੰਚਾਰਜ ਮੇਰੇ ਸਤਿਕਾਰਯੋਗ ਸਾਥੀ ਸਰਲਾਲਜੀਤ ਸਿੰਘ ਭੁੱਲਰ ਸਾਹਿਬ ਇਹ ਇੰਚਾਰਜ ਨੇ ਔਰ ਮੈਂ ਮੰਨ ਕੇ ਚੱਲਦਾ ਕਿ ਜਿਸ ਤਰੀਕੇ ਦਾ ਅੱਜ ਇੱਕ ਤਰਫਾ ਮਾਹੌਲ, ਲੋਕ ਆਪ ਘਰਾਂ ਤੋਂ, ਗਲੀਆਂ ਤੋਂ, ਮੁਹੱਲਿਆਂ ਤੋਂ, ਪਿੰਡਾਂ ਤੋਂ ਉੱਠ ਕੇ ਪਹੁੰਚੇ ਨੇ ਸਾਡਾ ਸਾਥ ਦੇਣ ਦੇ ਲਈ। ਇਹ ਇਲੈਕਸ਼ਨ ਇੱਕ ਨਵਾਂ ਰਿਕਾਰਡ ਕਾਇਮ ਕਰਨ ਜਾ ਰਹੀ ਹੈ। ਮੈਂ ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਇਹ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ।